ਮੋਟਰਸਾਈਕਲ ਚੱਕਿਆ ਗਿਆ ਫਕਰਾ। 1 2 3 4 ਸਿਟੀ 100 ਆ। ਚੱਲੀ ਫਕਰਾ ਕਿੱਥੇ ਆ?
ਹੋ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆ।
ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਹੋ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆ।
ਜੋਗੀਆ ਵੇ ਜੋਗੀਆ।
ਮੈਟਰ ਪਨੇ ਦਾ ਕੰਮ ਕੌਣ ਕਰਦਾ? ਤੂੰ ਕਰਦਾ। ਜੇ ਕਿਰਪਾ ਹੀ ਹੋ ਜੇ ਮੋਟਰਸਾਈਕਲ ਹੀ ਮਿਲ ਜੇ ਫਕਰਾ। ਤੁਸੀਂ ਕਿਸੇ ਦੇ ਘਰੇ ਗਏ ਤੇ ਫਕਰਾ, ਕਿਸੇ ਦੇ ਘਰੋਂ ਚੱਕਿਆ ਗਿਆ, ਇਹ ਘੱਗੇ ਗਲੀ ਤਾਂ ਨਹੀਂ ਗਏ ਤੇ। ਚੱਲ ਬਾਬਾ ਓਏ।
ਨਾ ਤੇਰੇ ਦੀ ਜਪ ਕੇ ਮਾਲਾ, ਨਾ ਤੇਰੇ ਦੀ ਜਪ ਕੇ ਮਾਲਾ, ਰੋਗਣ ਹੋ ਗਈ ਆ। ਜੋਗੀਆ ਵੇ ਜੋਗੀਆ ਵੇ ਜੋਗੀਆ,
ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਹੋ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆ।
ਮੈਂ ਤੇਰੀ ਰੋਗਣ ਹੋ ਗਈ।
ਜੇ ਕਿਰਪਾ ਹੀ ਹੋ ਜੇ ਮਿਲੇ ਜਾਵੇ ਉਹ ਫਕਰਾ। ਤੂੰ ਕਿਸੇ ਬਾਬੇ ਦੇ ਸੋਟੇ ਵਾਲੇ ਤੇ ਮੱਥਾ ਕਿੱਥੇ ਟੇਕ ਕੇ ਆਇਆ ਸੀ? ਪਾਤੜਾਂ ਕੋਈ ਸਪਤਾਹ ਚੱਲਦੀ ਹੋਵੇ, ਉੱਥੇ ਕੋਈ ਮੱਥਾ ਟੇਕ ਕੇ ਆਏ ਤੇ ਬਾਬੇ ਦੇ? ਜੇ ਕਿਰਪਾ ਹੀ ਹੋ ਜੇ ਫਕਰਾ, ਉੱਥੇ ਲੱਡੂਆਂ ਦਾ ਡੱਬਾ ਟੇਕ ਆਏਗਾ ਮੱਥਾ?
ਟੇਕ ਆਊਂਗਾ ਬਾਬੇ।
ਹੈ ਬੱਕਰਾ?
ਟੇਕ ਆਊਂਗਾ ਬਾਬੇ।
ਕਹਿ ਬਾਬੇ ਤੇਰੇ ਤੇ ਮੱਥਾ ਟੇਕ ਕੇ ਆਉਂਗਾ ਸੋਟੇ ਵਾਲੇ ਪੀਰਾ, ਕਰਦੇ ਕਿਰਪਾ। ਜਾਓ ਫਕਰਾ, ਤੇਰਾ ਮੋਟਰਸਾਈਕਲ ਮਿਲ ਜੂਗਾ ਜਾਂ ਮੋਟਰਸਾਈਕਲ ਮਿਲ ਜੂ, ਇੰਨੀ ਸੰਗਤ ਸੁਣਦੀ ਆ, ਮਿਲ ਜੂਗਾ ਫਕਰਾ। ਜਾਂ ਟੇਕ ਮੱਥਾ ਜਾਂ ਕਿਰਪੀ ਹੋ ਜੂ। ਚੱਲੀ ਬਾਬਾ ਹੁਣ।
ਕੰਨੀ ਮੁੰਦਰਾ ਲੈਣ ਹੁਲਾਰੇ, ਤੇਰੇ ਲੱਗਦੇ ਬੋਲ ਪਿਆਰੇ।
ਕੰਨੀ ਮੁੰਦਰਾ ਲੈਣ ਹੁਲਾਰੇ, ਤੇਰੇ ਲੱਗਦੇ ਬੋਲ ਪਿਆਰੇ।
ਢਿੱਲੇ ਉੱਤੇ ਰਹਿਣ ਵਾਲਿਆ, ਜਾਵਾਂ ਮੈਂ ਵਾਰੇ ਵਾਰੇ ਵੇ।
ਢਿੱਲੇ ਉੱਤੇ ਰਹਿਣ ਵਾਲਿਆ, ਜਾਵਾਂ ਵਾਰੇ।
ਇੱਕ ਮਾਤਾ ਨੇ ਘਰ ਦੇ ਉੱਪਰ ਦੀ ਕਣ ਪਾਇਆ ਹੋਵੇ, ਕਿਸੇ ਦੀ ਕੋਈ ਡੈਥ ਹੋ ਗਈ ਹੋਵੇ, ਉਹਨਾਂ ਦੇ ਕੋਈ ਕੇਸ ਪੈ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾਂ ਪੁੱਛਣਾ ਨਿਕਲੀ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਡੈਥ ਹੋ ਗਈ ਹੋਵੇ, ਕੇਸ ਪੈ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣਾ। ਡੈਥ ਕੇਸ ਹੋ ਗਿਆ ਹੋਵੇ। ਕਿੱਥੋਂ ਆਇਆ ਮਾਤਾ? ਹੈ ਮਾਤਾ? ਮੌਜੂ ਖੇੜੇ ਤੋਂ ਆਇਆ। ਪਹਿਲੇ ਦਿਨ ਆਇਆ ਮਾਤਾ। ਤੁਸੀਂ ਕਿੱਥੋਂ ਆਏ ਮਾਤਾ?
ਅਸੀਂ ਚੰਡੀਗੜ੍ਹ ਤੋਂ ਆਏ ਜੀ।
ਜਿਨ੍ਹਾਂ ਦੇ ਪਰਿਵਾਰ ਦੇ ਚਾਰ ਮੈਂਬਰ ਹੋਣ, ਤੁਹਾਡੇ ਵੀ ਚਾਰ ਨੇ। ਚੱਲੀ ਬਾਬਾ।
ਦਰ ਤੇਰੇ ਤੇ ਆਵਾਂ ਤਾਈਆਂ, ਰਲ ਕੇ ਨਾਲ ਫਕੀਰਾਂ ਵੇ।
ਦਰ ਤੇਰੇ ਤੇ ਆਵਾਂ ਦਾਤਾ, ਰਲ ਕੇ ਨਾਲ ਫਕੀਰਾਂ ਵੇ।
ਓ ਮੈਂ ਸੁਣਿਆ ਮੇਰੇ ਸੋਹਣਿਆ ਸਾਦਾ ਬਦਲ ਦਵੇ ਤਕਦੀਰਾਂ ਵੇ।
ਸੱਸੇ ਤੇ ਛਿੰਦਰ ਹੋਵੇ ਉਹਨਾਂ ਦੇ।
ਸਤਿੰਦਰ ਕੌਰ ਜੀ।
ਛਿੰਦਰ।
ਹਾਂ, ਸਤਿੰਦਰ ਕੌਰ ਜੀ।
ਸਤਿੰਦਰਾ ਕਿ ਛਿੰਦਰਾ?
ਸਤਿੰਦਰ ਹੈ ਜੀ।
ਆਜੋ ਫਕਰਾ, ਬਾਕੀ ਬਹਿ ਜਾਓ।
ਤੁਸੀਂ ਬਹਿ ਜਾਓ ਭਾਈ ਬਣ ਕੇ।
ਆਜੋ ਫਕਰਾ।
ਆਜੋ।
ਮੈਂ ਸੁਣਿਆ ਮੇਰੇ ਸੋਹਣਿਆ ਸਾਦਾ ਬਦਲ ਦਵੇ ਤਕਦੀਰਾਂ ਵੇ। ਮੈਂ ਸੁਣਿਆ ਮੇਰੇ
ਸੋਹਣਿਆ ਸਾਦਾ ਬਦਲ ਦੇਵੇ ਤਕਦੀਰਾਂ ਵੇ।
ਹੋ ਨਾ ਤੇਰੇ ਦੀ ਜਪ ਕੇ ਮਾਲਾ,
ਨਾ ਤੇਰੇ ਦੀ ਜਪ ਕੇ ਮਾਲਾ,
ਰੋਗਣ ਹੋ ਗਈਆਂ। ਜੋਗੀਆਂ ਵੇ ਜੋਗੀਆਂ ਵੇ
ਜੋਗੀਆ ਮੈਂ ਤੇਰੀ।
ਵੱਜ ਮਾਤਾ ਕੇਸ ਕੀਤੇ ਹੋ ਗਿਆ?
ਪਹਿਲਾਂ ਮੇਰੇ ਘਰ ਵਾਲੇ ਤੇ ਤਾਂ ਹੁਣ ਮੇਰੇ ਤੇ ਹੈ ਜੀ।
ਹੈ ਮਾਤਾ?
ਪਹਿਲਾਂ ਮੇਰੇ ਘਰ ਵਾਲੇ ਤੇ ਤਾਂ ਹੁਣ ਮੇਰੇ ਤੇ ਹੈ ਜੀ।
ਹੁਣ ਤੁਹਾਡੇ ਤੇ ਕਰਾਤਾ। ਜੇ ਕਿਰਪਾ ਹੀ ਹੋ ਜੇ ਸੰਤਾਂ ਦੀ ਨਿਬੜੇ ਜਾਵੇ ਮਾਤਾ। ਸਾਰੀ ਸੰਗਤ ਨੂੰ ਬਦਾਣਾ ਬਣ ਦੋਗੇ ਮਾਤਾ। ਇੱਕ ਦੋ ਤਿੰਨ ਜਣਿਆਂ ਨੇ ਤੁਹਾਡੇ ਤੇ ਕੇਸ ਪਾਤਾ ਇਹ।
ਹਾਂਜੀ।
ਤਿੰਨ ਜਣਿਆਂ ਨੇ ਪਾਤਾ ਮਾਤਾ।
ਹੁਣ ਤਾਂ ਇੱਕੇ ਹੈ ਜੀ।
ਇਹ ਤਿੰਨ ਜਣੇ ਬੋਲਦੇ ਨੇ ਮਾਤਾ।
ਹਾਂਜੀ ਹੈ ਮਤਲਬ ਭੈਣ ਭਾਈ ਆ ਸਾਰੇ ਮਤਲਬ ਇੱਕ ਨੇ ਪਾਇਆ ਹੋਇਆ ਜਿਹਨੂੰ ਵੇਚਤੇ
ਇੱਕ ਨੇ ਪਾਤਾ ਮਾਤਾ। ਜੇ ਕਿਰਪਾ ਹੋ ਜੇ ਨਿਬੜੇ ਜਾਵੇ ਮਾਤਾ। ਚੱਲ ਫਕਰਾ ਕਰਾਈਏ ਕਿਰਪਾ।
ਨਾਲ ਤੇਰੇ ਕਲਰਾਂ ਦੀ ਰਾਣੀ ਭਰਦੇ ਭੂਤਰੇ ਪਾਣੀ ਵੇ।
ਨਾ ਤੇਰੇ ਕਲਰਾਂ ਦੀ ਰਾਣੀ ਭਰਦੇ ਪੂਤਰੇ ਪਾਣੀ ਵੇ।
ਓ ਢਿੱਲੇ ਉੱਤੇ ਰਹਿਣ ਵਾਲਿਆ ਜਾਵਾਂ ਵਾਲੇ ਵਾਰੇ ਓਏ।
ਆ ਟਿੱਲੇ ਉੱਤੇ।
ਦਸਵੇਂ ਪਾਤਸ਼ਾਹ ਜੀ ਦੇ ਮਾਤਾ ਪੈਸੇ ਚੱਕ ਕੇ ਕਿਹਨੇ ਰੱਖੇ ਨੇ? ਅਖੰਡ ਪਾਠ ਦੇ ਪੈਸੇ ਕਿਹਨੇ ਰੱਖੇ ਨੇ ਮਾਤਾ?
ਮੇਰੀ ਸੱਸ ਨੇ ਨਹੀਂ ਰੱਖੇ ਹੋਵਾ ਮੈਂ ਤਾਂ ਵੈਸੇ ਸੁੱਖੇ ਵੇ ਹੈਗੇ ਆ ਅਖੰਡ ਪਾਠ ਸਾਹਿਬ ਕਰਾਏ ਨੇ ਹਲੇ
ਮਾਤਾ ਖੰਡ ਪਾਠ ਦਿਖਦਾ ਹੁੰਦਾ ਇਹਦੇ ਵਿੱਚ ਚਾਹੇ ਪੈਸੇ ਰੱਖੇ ਨੇ ਗੁਰਬਾਣੀ ਦੇ ਮਾਤਾ ਜਦੋਂ ਸ਼ਲੋਕ ਆ ਪੜ੍ਹਦੇ ਦਿਖਦੇ ਨੇ ਉਹਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਨੇ ਖੰਡ ਪਾਠ ਸੁੱਖਿਆ ਹੋਇਆ।
ਸੁੱਖੇ ਵੇ ਆ ਜੀ ਸੁੱਖੇ ਵੇ ਸੁੱਖ ਹਾਂਜੀ ਸੁੱਖਿਆ ਵਾ ਜੀ
ਥੋਨੇ ਸੁੱਖਿਆ ਇੱਕ ਦੋ ਦੋ ਸੁੱਖ ਲਏ।
ਸੁੱਖੇ ਵਿਚਾਰ ਹੈ ਜੀ ਮੇਰੇ ਘਰ ਵਾਲੇ ਨੇ ਵੀ ਸੁੱਖੇ ਵੇ ਤੇ ਮੈਂ ਵੀ ਸੁੱਖੇ ਹੋਏ ਆ ਜੀ
ਇਹਦੇ ਵਿੱਚ ਦਿਖਦੇ ਨੇ ਸੋਨੇ ਸੁੱਖੇ ਹੋਏ ਨੇ। ਜੇ ਕਿਰਪਾ ਹੋ ਜੇ ਉਧਰੋਂ ਨਿਬੜ ਜੇ ਖੰਡ ਪਾਠ ਕਰਾ ਦੋਗੇ ਮਾਤਾ।
ਹਾਂਜੀ
ਚੱਲ ਬਾਬਾ ਓਏ।
ਢਿੱਲੇ ਉੱਤੇ ਰਹਿਣ ਵਾਲਿਆ ਨਾ ਨਾਥਾਂ ਦੀ ਜਾਣੀ ਵੇ।
ਹੋ ਟਿੱਲੇ ਉੱਤੇ ਰਹਿਣ ਵਾਲਿਆ ਮੈਂ ਨਾ ਥਾਣੀ ਜਾਣੀ ਵੇ।
ਓ ਨਾ ਤੇਰੇ ਦੀ ਜਪ ਕੇ ਮਾਲਾ
ਨਾ ਤੇਰੇ ਦੀ ਜਪ ਕੇ ਵਾਲਾ।
ਕੇਸ ਵੀ ਮਾੜੀ ਛੋਟੀ ਜਿਹੀ ਗੱਲ ਤੇ ਹੋ ਗਿਆ।
ਹਾਂਜੀ ਮਾਂ ਪੁੱਤਾਂ ਦੀ ਆਪਸ ਵਿੱਚ ਹੋ ਗਈ ਸੀਗੀ।
ਮਾਤਾ ਛੋਟੀ ਜਿਹੀ ਗੱਲ ਪਿੱਛੇ ਕੇਸ ਹੋ ਗਿਆ ਲੜਾਈ ਪੈ ਗਈ ਉੱਥੇ ਹੀ ਪੰਗਾ ਹੋ ਗਿਆ ਮਾਤਾ ਆਈਆਂ ਮਾਤਾ ਲੈ ਮਾਤਾ ਠੀਕ ਹੋ ਜੀ।
ਨਾ ਤੇਰੇ ਦੀ ਜਪ ਕੇ ਮਾਲਾ ਨਾ ਤੇਰੇ ਦੀ ਹੋ ਰੋਗਣ ਹੋ ਗਈਆਂ ਜੋਗੀਆ ਵੇ ਜੋਗੀਆ ਵੇ।
ਨਾ ਤੇਰੇ ਦੀ ਜਪ ਕੇ ਵਾਲਾ ਜੋਗੀਆ ਵੇ ਜੋਗੀਆ ਵੇ ਜੋਗੀਆ ਮੈਂ ਤੇਰੀ ਜੋਗਣ ਹੋ ਗਈਆਂ।